ਅਨਮਿਊਟ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ। ਅੱਜ ਅਸੀਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਚੋਲਟੀ ਖੇੜੀ ਦੇ ਵਿੱਚ ਖੜੇ ਹਾਂ, ਜਿੱਥੇ ਦੱਸਿਆ ਜਾਂਦਾ ਕਿ ਪੰਜਾਬ ਦਾ ਸਭ ਤੋਂ ਵੱਡਾ ਬੋਹੜ ਜਾਂ ਬਰੋਟੀ ਜਿਹਨੂੰ ਕਹਿ ਲਿਆ ਜਾਵੇ, ਉਹ ਹੈਗੀ। ਅਸੀਂ ਉਸੇ ਸਥਾਨ ਦੇ ਉੱਤੇ ਖੜੇ ਹਾਂ। ਤਾਂ ਇਸ ਦੀਆਂ ਜੜ੍ਹਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਦੂਰ ਤੱਕ ਲਗਭਗ 4 ਕਿੱਲਿਆਂ ਦੇ ਵਿੱਚ ਇਹ ਬੋਹੜ ਦਾ ਦਰਖਤ ਜਿਹੜਾ ਹੈ ਉਹ ਫੈਲਿਆ ਹੋਇਆ। ਲਗਾਤਾਰ ਇਹ ਅੱਗੇ ਵੱਲ ਨੂੰ ਜਿਹੜਾ ਉਹ ਵੱਧਦਾ ਹੁੰਦਾ ਦਿਖਾਈ ਦੇ ਰਿਹਾ। ਵੱਖ-ਵੱਖ ਨਾਲ ਜਿਹੜੇ ਆ ਉਹ ਖੇਤ ਹੈਗੇ ਨੇ। ਪਰ ਇੱਕ ਹੋਰ ਜਿਹੜੀ ਗੱਲ ਹੈ ਉਹ ਇਹ ਹੈ ਕਿ ਇਸ ਪਿੰਡ ਦੇ ਵਿੱਚ ਇਸ ਬੋਹੜ ਦਾ ਜਿਹੜਾ ਉਹ ਮੁੱਢ ਸੀ, ਉਹ ਜ਼ਰੂਰ ਜਿਹੜਾ ਹੈ ਉਹ ਟੁੱਟ ਚੁੱਕਾ ਹੈ। ਉਸ ਨੂੰ ਜਿਹੜਾ ਲੱਕੜ ਨੂੰ ਕਿਸੇ ਤਰ੍ਹਾਂ ਦੀ ਜਿਹੜੀ ਹੈ ਕੋਈ ਜਿਹੜੀ ਬਿਮਾਰੀ ਆ, ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋਵੋਗੇ ਕਿ ਇਸ ਤਰ੍ਹਾਂ ਦੇ ਨਾਲ ਉਹ ਖੋਖਲਾ ਹੋ ਕੇ ਜ਼ਰੂਰ ਟੁੱਟ ਚੁੱਕਾ ਹੈ। ਤਾਂ ਇਹ ਇਤਿਹਾਸਿਕ ਬਰੋਟਾ ਹੈ, ਪੂਰੇ ਪੰਜਾਬੀ ਜਿਹੜੇ ਨੇ ਉਹ ਇਸ ਬਰੋਟੇ ਦੇ ਬਾਰੇ ਜਾਣਦੇ ਨੇ। ਤਾਂ ਇਹ ਬਰੋਟੇ ਦੀਆਂ ਹੋਰ ਵੀ ਜਿਹੜੀਆਂ ਅੰਦਰੋਂ ਤਸਵੀਰਾਂ ਨੇ, ਅਸੀਂ ਉਹ ਵੱਖ-ਵੱਖ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਤਾਂ ਇਹ ਜੋ ਤਸਵੀਰਾਂ ਦੇ ਵਿੱਚ ਤੁਸੀਂ ਇਹ ਮੁੱਢ ਜਿਹੜਾ ਟੁੱਟਿਆ ਹੋਇਆ ਮੰਦਿਰ ਦੇ ਵਿੱਚ ਪਿਆ ਦੇਖ ਰਹੇ ਹੋਵੋਗੇ, ਇਸ ਬਰੋਟੇ ਦਾ ਜਿਹੜਾ ਮੁੱਢ ਹੈ ਉਹ ਟੁੱਟ ਚੁੱਕਾ, ਪਰ ਉਸ ਦੀਆਂ ਜੜ੍ਹਾਂ ਜਿਹੜੀਆਂ ਨੇ ਉਹ ਵੱਖ-ਵੱਖ ਜਿਹੜੀਆਂ ਥਾਵਾਂ ਦੇ ਉੱਤੇ ਫੈਲੀਆਂ ਹੋਈਆਂ ਨੇ। 4 ਕਿੱਲਿਆਂ ਦੇ ਵਿੱਚ, ਲਗਭਗ 3 ਤੋਂ 4 ਕਿੱਲਿਆਂ ਦੇ ਵਿੱਚ ਇਹ ਬਰੋਟੇ ਦਾ ਦਰਖਤ ਫੈਲਿਆ ਹੋਇਆ। ਪਰ ਜਿਹੜਾ ਇਸ ਦੀ ਦੇਖ ਰੇਖ ਜਿਹੜੀ ਆ ਉਹ ਦੱਸਿਆ ਜਾਂਦਾ ਹੈ ਕਿ ਜ਼ਿਲ੍ਹੇ ਦੇ ਜਿਹੜੇ ਅਧਿਕਾਰੀ ਨੇ ਉਹ ਕਰਦੇ ਨੇ। ਤਾਂ ਬਹੁਤ ਇਤਿਹਾਸਿਕ ਜਿਹੜਾ ਇਹ ਬਰੋਟਾ ਹੈਗਾ, ਤਾਂ ਇਸ ਦੀਆਂ ਜੜ੍ਹਾਂ ਜਿਹੜੀਆਂ ਬਹੁਤ ਦੂਰ ਤੱਕ ਫੈਲੀਆਂ ਹੋਈਆਂ ਨੇ। ਤੁਸੀਂ ਦੇਖ ਰਹੇ ਹੋਵੋਗੇ ਤਸਵੀਰਾਂ ਦੇ ਵਿੱਚ ਕਿ ਹੋਰ ਜਿਹੜੇ ਪੰਛੀ ਨੇ, ਜੀਵ ਜੰਤੂ ਨੇ, ਪੰਛੀ ਨੇ, ਮੋਰ ਹੋਣ, ਹੋਰ ਜਿਹੜੇ ਵੱਖ-ਵੱਖ ਪੰਛੀ ਨੇ, ਉਹ ਇਸ ਥਾਂ ਦੇ ਉੱਤੇ ਰਹਿ ਰਹੇ ਨੇ। ਤਾਂ ਜ਼ਰੂਰ ਜਿਹੜਾ ਖੂਬਸੂਰਤ ਨਜ਼ਾਰਾ ਇਸ ਦੇ ਵਿੱਚ ਹੈਗਾ, ਸੰਘਣੀ ਛਾਂ ਇਸ ਦੇ ਵਿੱਚ ਹੈਗੀ ਹੈ।
ਤਾਂ ਇਸੇ ਸਥਾਨ ਦੇ ਉੱਤੇ ਜਿੱਥੇ ਇਹ ਬਰੋਟਾ ਹੈ, ਇਸੇ ਦੇ ਵਿੱਚ ਇੱਕ ਮੰਦਿਰ ਬਣਿਆ ਹੋਇਆ, ਜਿੱਥੇ ਉਸੇ ਮੰਦਿਰ ਦੇ ਵਿੱਚ ਇਸ ਦਾ ਮੁੱਢ ਪਿਆ ਹੋਇਆ। ਤਾਂ ਜੋ ਕੁਝ ਆਫ the record ਸਾਡੇ ਨਾਲ ਗੱਲਬਾਤ ਜੋ ਕੁਝ ਇੱਥੇ ਸੇਵਾ ਨਿਭਾ ਰਹੇ ਨੇ ਉਹਨਾਂ ਦੇ ਨਾਲ ਹੋਈ, ਤਾਂ ਉਹਨਾਂ ਦੱਸਿਆ ਕਿ ਇਹ ਜਿਹੜਾ ਦਰਖਤ ਹੈਗਾ ਇਹ ਕੋਰਵਾਂ ਪਾਂਡਵਾਂ ਦੇ ਸਮੇਂ ਦਾ ਹੈਗਾ। ਤਾਂ ਹੋਰ ਕੀ ਕੁਝ ਜਾਣਕਾਰੀ ਹੈ ਪਿੰਡ ਦੇ ਲੋਕਾਂ ਦੇ ਕੋਲੇ, ਆਓ ਲੋਕਾਂ ਦੇ ਕੋਲੋਂ ਹੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਇਸੇ ਸਥਾਨ ਦੇ ਉੱਤੇ ਇੱਕ ਮੰਦਿਰ ਜਿਹੜਾ ਹੈ ਉਹ ਬਣਿਆ ਹੋਇਆ, ਉਸ ਦੇ ਵਿੱਚ ਜਿਹੜਾ ਸੇਵਾ ਨਿਭਾ ਰਹੇ ਨੇ ਮਹੰਤ ਛੋਟੂ ਗਿਰੀ ਜੀ, ਉਹ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਕੋਲੋਂ ਜਾਣਨ ਦੀ। ਹਾਂ, ਸਤਿ ਸ਼੍ਰੀ ਅਕਾਲ ਜੀ।
ਰਾਮ।
ਇਹ ਇਸੀ ਦਰਖਤ ਜਿਹੜਾ ਇਹ ਬਰੋਟੀ ਹੈਗੀ ਆ, ਇਹਦੇ ਬਾਰੇ ਜਾਣਨਾ ਚਾਹੁੰਦੇ ਆ ਕਿ ਕਿੰਨੇ ਪੁਰਾਣੀ ਹੈਗੀ ਆ ਤੇ ਕਿੰਨੀ ਜਗ੍ਹਾ 'ਚ ਫੈਲੀ।
ये कुछ नापा तोला नहीं गया इसको।
ਜੀ।
ये अपने बता भी नहीं सकते कितनी जगह में है। ये मुरब्बे बंदियां से पहला की है जगह है।
ਹਾਂ।
इसको कोई नापा तोला नहीं जाता।
ਜੀ।
क्या एक एक डेढ़ डेढ़ किला जो है जमींदारों का इसमें आया हुआ है बाबा बरोटी में।
ਤਾਂ ਹੁਣ ਵੀ ਵੱਧ ਰਹੀ ਹੈ ਜੀ ਅੱਗੇ?
बढ़ रही है।
ਤਾਂ ਫਿਰ ਜਿਹੜੇ ਖੇਤ ਨੇ ਆਲੇ ਦੁਆਲੇ
वो छोड़ देंगे हैं।
ਜਿੱਥੇ ਵੀ ਜਿੱਥੇ ਤੱਕ ਵੱਧ ਜਾਂਦੀ।
जितने भी बढ़ेगी वो छोड़ देगा, वो इसको बढ़ेगा नहीं। हाँ।
ਤਾਂ ਇਸ ਨੂੰ ਲੈ ਕੇ ਵੀ ਕੋਈ ਹੈਗਾ ਕਿ ਇਸ ਨੂੰ ਵੱਢਣਾ ਨਹੀਂ ਜਿਹੜਾ ਉਹ?
नहीं, बढ़ता है तो नुकसान होता है उसका। इसी कारण वो बढ़ नहीं रहा। क्या ये शक्तिशाली बरोटी है, ये जो है ना उत्पन्न करी हुई बरोटी है। किसी को आशीर्वाद दिया था।
ਜੀ।
कोई जमींदार था।
ਜੀ।
पिछले पासे कुआं है।
ਜੀ।
वो कुएं में हल्ट जोड़ता था जमींदार। उसको वरदान में दिया हुआ था।
ਜੀ।
कोई संत निकले जा रहे थे, उन्होंने वरदान लिया था उसने। वो वरदान उसके काम नहीं आया, वो फिर वापस आ गया, बोले महाराज जो वर दिया आपने वो मेरे काम नहीं आया, मैं क्या करूं। तो संतों ने जो है यहाँ रखवा दिया था, वो ही बरसे है जो है बरोटी उत्पन्न हुई हुई है।
क्या जानकारी है कि कितने सौ साल पुराना है ये इधर?
ये अपने तो पैदा सर भी नहीं हुए थे, जब जन्म भी नहीं होया था।
ਜੋ ਵੀ ਜਾਣਕਾਰੀ ਤਾਂ ਹੋਊਗੀ ਨਾ ਕੋਈ ਸਰਕਾਰੀ ਤੌਰ ਤੇ।
माँ के कोख में भी नहीं होएंगे। अपने जो बुजुर्ग लोग बताते हैं गांव के, पुराने बुजुर्ग लोग थे जो समा गए, शरीर पूरा कर गए, वो लोग बता के जाते थे।
ਜੀ।
क्या कुछ हमारे संत जो यहाँ समाधियाँ लगी हुई ने, वो लोग बताते थे।
ਜੀ। ਹੂੰ।
क्या ये बहुत पुरानी है, कौरव पांडवों के समय की बरोटी है ये।
ਹੂੰ।
और यहाँ जो भी तृष्णा आशा लेके आता है, वो पूर्ण होती है। एक दूसरे की माड़ी पूरी नहीं होती।
ਹੂੰ।
जैसे हम माड़ी सुख लेते हैं एक दूसरे का, भाई इसका काम अच्छा चल रहा है तो हम इसके बारे में माड़ा सोच लें, वो माड़ा यहाँ पूरा नहीं होता।
ਜੀ। ਹੂੰ।
अच्छाई सोचेगा, अच्छाई पूरी होएगी।
ਹੂੰ।
जहाँ किसी के मुंडा नहीं होता होवे, जहाँ किसी के झगड़ा जैसा होवे, जहाँ किसी के बाहर विदेश में जाना होवे, कागज में कोई कमी पेशी आती होवे, वो यहाँ आके सुखना सुख लेवे, उसकी सुखना पूर्ण होती है।
ਹੂੰ।
ऐतवार को देसी घी का दीवा जलता है। ऐतवार को देसी घी का दीवा जलाना पड़ता है। इसके यहाँ आके सुखना धारण करनी पड़ती है। जे सुखना आप भूल भी जाओगे, ये अपने आप याद दिलाएगी, अपने आप ले आएगी। कई बार सुखना भूल भी जाता है इंसान सुख के, तो फिर याद दिलाती है अपने आप, उसके सुपने में आएगी, अपने आप खींच के ले आएगी वो।
ਜੀ।
ये 40-40, 45-45 साल की सुखना मैंने अपने आंखों में देखी हुई है यहाँ चढ़ते हुए।
ਹੂੰ। ਤਾਂ ਜੋ ਜਿਹੜਾ ਮੁੱਢ ਦੱਸਿਆ ਜਾਂਦਾ ਹੈ ਕਿ ਉਹ ਮੁੱਢ ਜਿਹੜੀ ਜੜ ਸੀ, ਉਹ ਟੁੱਟ ਗਈ ਹੈ, ਹੁਣ ਉਹ ਪਈ ਹੈ ਅੰਦਰ ਮੰਦਰ ਦੇ ਵਿੱਚ, ਤਾਂ ਫਿਰ ਉਹ ਕੀ ਕਿਸੇ ਕੋਈ ਕਾਰਨ ਕੁਝ ਸਮਝ ਆਇਆ?
हाँ। हाँ। हाँ, हाँ। वो तो जो है पुरानी बरोटी थी, उसकी पैदाश है ये सारी, उसे की उत्पन्न है।
ਹੂੰ।
वो पुरानी की वजह से जो है वो होगी, उसकी नए पैदाश चालू होगी।
ਜੀ।
वो पैदाश चालू है उसकी, उसे की पैदाश है जेड़ी अंदर देख रहे हो आप, उसे की पैदाश चालू हुई हुई है।
ਹੂੰ। ਤਾਂ ਤੁਹਾਡੇ ਸਾਹਮਣੇ ਕਿੰਨੇ ਕੁ ਵਧਿਆ ਫੁੱਲਿਆ ਹੋ ਰਹੇ ਤੁਹਾਡੇ ਸਾਹਮਣੇ?
काफी बड़ा फुला काफी है।
ਅੱਜ ਤੁਸੀਂ ਕਿੰਨੇ ਸਾਲ ਤੋਂ ਇੱਥੇ?
ਅਸੀਂ ਹੋ ਗਿਆ 16 ਸਾਲ ਹੋ ਗਿਆ, 16ਵਾਂ ਸਾਲ लगा हुआ है।
16 ਸਾਲ ਦੇ ਵਿੱਚ ਤੁਸੀਂ ਤਾਂ ਬਹੁਤ ਕੁਝ ਦੇਖਿਆ ਹੋਊ, ਵਾਧਾ ਕਿੰਨਾ?
बहुत देखा है,
ਹੂੰ।
दोनों तरफ को बहुत बढ़ रहे हैं, इस साइड को भी, इस साइड को भी।
ਤਾਂ ਸਰਕਾਰ ਵੀ ਇਸ ਦੀ ਦੇਖ ਰੇਖ ਕਰ ਰਹੀ ਹੈ?
नहीं, सरकार कोई देख रेख नहीं करती। सरकार तो खाली देख के ऐसी बोल जाती है, कोई देख रेख नहीं करती। जो हमारा गांव का सरपंच है, उसने खूब काम करवाया। इसके ऊपर बेल चढ़ी हुई थी, वो बेल उतरवाया। क्या और भी बहुत दवाइयाँ बूटियाँ बहुत छिड़काइयाँ।
ਹੂੰ।
जो सरपंच है बहुत अच्छा काम कर रहा है इसके बारे में।
ਆ ਨੀਚੇ ਸਫਾਈ ਸਫੂਈ ਹੋਈ ਵੀ ਆ?
सफाई सफाई सब करवाता है।
ਹੂੰ। ਤਾਂ ਇਸ ਸਥਾਨ ਦੇ ਉੱਤੇ ਬਣੇ ਮੰਦਿਰ ਦੇ ਵਿੱਚ ਪੁਜਾਰੀ ਛੋਟੂ ਗਿਰੀ ਜੀ ਦੇ ਕੋਲੋਂ ਅਸੀਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕੀਤੀ ਹੈ, ਇਸ ਦਾ ਇਤਿਹਾਸ ਕੀ ਹੈ, ਕਿੰਨਾ ਸਾਲ ਪੁਰਾਣਾ ਹੈ ਤੇ ਕਿੰਨੇ ਜਗ੍ਹਾ ਦੇ ਵਿੱਚ ਫੈਲਿਆ ਹੋਇਆ। ਤਾਂ ਉਹਨਾਂ ਦਾ ਦੱਸਣਾ ਹੈ ਕਿ ਇਹ ਜਿੱਥੇ ਵੀ ਜਾ ਰਿਹਾ, ਵੱਧ ਫੁੱਲ ਰਿਹਾ ਹੈ, ਤਾਂ ਨੇੜੇ ਜਿਹੜਾ ਹੈ, ਜੋ ਕਿਸਾਨ ਨੇ ਜਿਨ੍ਹਾਂ ਦੇ ਖੇਤ ਲੱਗਦੇ ਨੇ, ਉਹ ਆਪਣੀ ਖੇਤ ਤੱਕ ਜਿਹੜੇ ਆ ਉਹ ਛੱਡ ਦਿੰਦੇ ਨੇ। ਕੈਮਰਾਮੈਨ ਪ੍ਰਭਜੋਤ ਸਿੰਘ ਦੇ ਨਾਲ ਕੁਲਵਿੰਦਰ ਸਿੰਘ ਛਲੇੜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਚੋਲਟੀ ਖੇੜੀ।